ਅੱਜ ਪਿੰਡ ਛੋਟੇਪੁਰ ਕਿੰਗਰੀਆ ਪੰਚਾਇਤ ਤੋਂ ਮੈਂਬਰ ਪੰਚਾਇਤ, ਤੁਹਾਨੂੰ ਬਹੁਤ ਬਹੁਤ ਵਧਾਈ ਹੋਏ। ਪਹਿਲੀ ਤੇ ਜਿਹੜਾ ਕਿ ਰਾਜਪੂਤ ਸਭਾ ਦੇ ਤੁਸੀਂ ਪ੍ਰਧਾਨ ਬਣੇ ਹੋ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਤੇ ਔਰ ਨਾਲ ਹੀ ਪ੍ਰੈਸ ਕਵਰੇਜ ਕਰ ਰਹੇ ਸਾਡੇ ਦੈਨਿਕ ਸਵੇਰਾ ਦੇ ਸਾਡੇ ਵੱਡੇ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਮੈਨੂੰ ਰਾਜਪੂਤ ਸਭਾ ਵੱਲੋਂ ਪ੍ਰਧਾਨ ਬਣਾਇਆ ਗਿਆ, ਨਿਯੁਕਤੀ ਕੀਤੀ ਗਈ ਹੈ, ਉਹਦੇ ਸੰਬੰਧ ਵਿੱਚ ਅੱਜ ਪੰਚਾਇਤ ਛੋਟੇਪੁਰ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਸਾਡੇ ਮੇਰੀਆਂ ਵੱਡੀਆਂ ਭੈਣਾਂ ਔਰ ਮੇਰਾ ਭਰਾ ਔਰ ਮੇਰੇ ਸਰਪੰਚ ਸਾਹਿਬ ਸੰਸਾਰ ਚੰਦ ਜੀ ਔਰ ਮੇਰੇ ਵੀਰ ਜੀ ਸੂਰਜ ਭਾਈ ਜੀ ਉਚੇਚੇ ਤੌਰ ਤੇ ਸਾਡੇ ਸੁਜਾਨਪੁਰ ਪਹੁੰਚੇ ਆ। ਮੈਂ ਇਹਨਾਂ ਦਾ ਆਉਣ ਤੇ ਧੰਨਵਾਦ ਕਰਦਾ। ਔਰ ਸਾਡੇ ਯੂਥ ਵਿੰਗ ਦੇ ਪ੍ਰਧਾਨ ਅਭਿਸ਼ੇਕ ਸਲਾਰੀਆ ਜੀ, ਰਾਜਪੂਤ ਸਭਾ ਦੇ ਯੂਥ ਦੇ ਪ੍ਰਧਾਨ ਗੌਰਵ ਜਸਰੋਟੀਆ ਜੀ ਇੱਥੇ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੈਂ ਪਿੰਡ ਵਾਸੀਆਂ ਨੂੰ ਇੱਕ ਆਪਣੀ ਬੇਨਤੀ ਕਰਦਾ ਤਾਂ ਕਿ ਸਾਡੇ ਨਾਲ ਯੂਥ ਨਾਲ ਜੁੜੋ ਔਰ ਜਿੰਨੇ ਵੀ ਸਮਾਜਿਕ ਕੰਮ ਸਾਡੀ ਸੰਸਥਾ ਵੱਲੋਂ ਕੀਤੇ ਜਾਣਗੇ ਜਾਂ ਜੋ ਵੀ ਸਾਡਾ ਡਿਊਟੀ ਲਾਈ ਜਾਵੇਗੀ, ਅਸੀਂ ਸਿਰ ਮੱਥੇ ਇਹਨਾਂ ਦੇ ਪਿੰਡ ਤੇ ਜਾ ਕੇ ਜੋ ਵੀ ਸਮੱਸਿਆ ਹੋਊਗੀ, ਉਹਨਾਂ ਦਾ ਹੱਲ ਕਰਨ ਦਾ ਆਪਣੀ ਸੰਸਥਾ ਵੱਲੋਂ ਕੋਸ਼ਿਸ਼ ਕਰਾਂਗੇ। ਮੈਂ ਇੱਕ ਵਾਰੀ ਫੇਰ ਪਿੰਡ ਦੀ ਸਰਪੰਚ ਸਾਹਿਬ ਔਰ ਉਹਨਾਂ ਦੇ ਆਏ ਹੋਏ ਮੈਂਬਰ ਸਾਹਿਬਾਨ ਔਰ ਸਾਰੇ ਹੀ ਆਏ ਹੋਏ ਯੂਥ ਪਿੰਡ ਦੇ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। Thank you. ਜੈ ਹਿੰਦ, ਜੈ ਭਾਰਤ।
ਆਏ ਹੋਏ ਜਿੰਨੇ ਵੀ ਸਾਡੇ ਮੈਂਬਰ ਆ, ਮੈਂ ਉਹਨਾਂ ਦਾ ਪਹਿਲਾਂ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਭਾਈ ਪ੍ਰਧਾਨ ਸਿੰਘ ਰਾਜਪੂਤ ਸਭਾ ਦੇ, ਤੇ ਇਹਨਾਂ 'ਚ ਥੋੜ੍ਹਾ ਜਜ਼ਬਾ, ਅੱਗੇ ਇਹਨਾਂ ਨੂੰ ਅਹੁਦਾ ਵੀ ਉਹੋ ਜਿਹਾ ਮਿਲੇਗਾ ਬਹੁਤ ਵਧੀਆ, ਤੇ ਸਾਨੂੰ ਇਹਨਾਂ ਕੋਲ ਬਹੁਤ ਉਮੀਦ ਹੈ। ਅੱਗੇ ਇਹਨਾਂ ਦਾ ਹੁਣ ਮਤਲਬ ਕਿ ਇਹਨਾਂ ਦੇ ਕੰਮ ਕਰਨ ਦਾ ਸ਼ੌਂਕ ਵੀ ਹੈ ਸਾਨੂੰ, ਇਹਨਾਂ ਕੋਲ ਖੁਦ ਵੀ ਹੈ, ਤੇ ਯੂਥ ਵੀ ਇਹਨਾਂ ਦੇ ਨਾਲ ਆ, ਅਸੀਂ ਵੀ ਨਾਲ ਆ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ੀ ਹਾਂ। ਪਿੰਡ ਛੋਟੇਪੁਰ ਪੰਚਾਇਤ ਦੇ ਆਪਾਂ ਆਏ ਹਾਂ, ਜਿਹੜਾ ਧੰਨਵਾਦ ਇਹਨਾਂ ਨੂੰ ਦੇਣ ਆਏ। ਅਸੀਂ ਇਹਨਾਂ ਦੀ ਪ੍ਰਧਾਨਗੀ ਤੇ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਅਸੀਂ ਆਪ ਵਧਾਈ ਦਿੰਦੇ ਹਾਂ ਕਿ ਭਾਜੀ ਹੋਣਾਂ ਕੋਲ ਆਓ, ਕੋਈ ਵੀ ਤੁਹਾਨੂੰ ਕੋਈ ਵੀ ਮਸਲਾ, ਖਾਲੀ ਇਹਨਾਂ ਦੀ ਆਉਣਾ ਦੀ ਹੈ, ਕੋਈ ਵੀ ਤੁਹਾਨੂੰ ਮਸਲਾ ਕੋਈ ਇਹ ਸੇਵਾ 'ਚ ਹਾਜ਼ਰ ਨੇ, ਸਾਨੂੰ ਪੂਰਾ ਯਕੀਨ ਹੈ। ਬਾਕੀ ਮੈਂ ਧੰਨਵਾਦ ਇੰਨਾ ਹੀ ਬੋਲਦਾ ਹਾਂ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅੱਜ ਸਾਡੇ ਵਿੱਚ ਸੁਜਾਨਪੁਰ ਗੰਦਾ ਲਾੜੀ ਤੋਂ ਸਾਡੇ ਸਰਪੰਚ ਸਾਹਿਬ ਸੰਸਾਰ ਜੀ, ਛੋਟੇਪੁਰ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਮੈਨੂੰ ਬਹੁਤ ਖੁਸ਼ੀ ਹੈ, ਮੇਰੇ ਵੱਡੇ ਵੀਰ ਅਰਜੁਨ ਮਨਹਾਸ ਜੀ ਕੱਲ੍ਹ ਨੂੰ ਰਾਜਪੂਤ ਸਭਾ ਦੇ ਪ੍ਰਧਾਨ ਬਣੇ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਨੂੰ ਪੂਰੀ ਆਸ ਹੈ ਕਿ ਇਹ ਜਿਹੜਾ ਆਪਣਾ ਵਰਕ ਹੈ, ਪੂਰਾ ਦਿਲੋਂ ਨਿਭਾਉਣਗੇ। ਧੰਨਵਾਦ।
ਜੀ ਪ੍ਰਧਾਨ ਜੀ।
ਅੱਜ ਅਸੀਂ ਆਪਣੇ ਬ੍ਰਦਰ, ਆਪਣੇ ਭਾਜੀ ਅਰਜੁਨ ਮਨਹਾਸ ਜੀ ਨੂੰ ਮੁਬਾਰਕਬਾਦ ਦੇਣ ਆਏ ਜੀ। ਸਾਡੀ ਪੂਰੀ ਟੀਮ ਜਿਹੜੀ ਆ, ਪੂਰੀ ਛੋਟੇਪੁਰ ਤੋਂ, ਗੰਦਾੜੀ ਤੋਂ ਸਰਪੰਚ ਸਾਹਿਬ ਜੀ, ਮੇਰੇ ਜਿੰਨੇ ਵੀ ਯੂਥ ਹੈਗੇ ਆ, ਸਾਡੇ ਆਪਣੇ ਪੰਚਾਇਤ ਮੈਂਬਰ ਸਾਹਿਬਾਨ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਆਏ ਹਾਂ। ਤੋ ਅਸੀਂ ਦਿਲੋਂ ਧੰਨਵਾਦ ਕਰਨੇ ਹਾਂ ਜੀ ਰਾਜਪੂਤ ਸਭਾ ਦਾ, ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨ ਚੁਣਿਆ। ਤੇ ਉਹ ਦੱਸਣਾ ਚਾਹੁੰਦੇ ਜੀ ਮੀਡੀਆ ਨੂੰ ਕਿ ਆਪਣੇ ਸੁਜਾਨਪੁਰ ਇਲਾਕੇ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜੇ ਸਾਡੇ ਬ੍ਰਦਰ ਨੇ, ਭਾਜੀ ਨੇ ਯੂਥ ਨੂੰ ਸਪੋਰਟਸ ਵਾਸਤੇ, ਉਹਨਾਂ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਨਕਰੇਜ ਕਰਦੇ ਪਏ ਨੇ। ਔਰ ਇਹਨਾਂ ਦਾ ਬਹੁਤ ਹੀ ਲੰਬੇ ਟਾਈਮ ਤੋਂ ਤੁਸੀਂ ਦੇਖੋ ਪਿੱਛੇ ਇਹਦੀ ਬਹੁਤ ਸਪੋਰਟ ਰਹੀ ਹੈ ਯੂਥ ਨੂੰ ਸੁਜਾਨਪੁਰ ਦੇ ਵਿੱਚ, ਔਰ ਇਹਦਾ ਇੱਕ ਨਾਂ ਹੈ, ਠੀਕ ਨਾ, ਇੱਕ ਬਹੁਤ ਹੀ ਅੱਛੀ ਇਹਦੀ ਪਰਸਨੈਲਿਟੀ ਹੈ, ਇੱਕ ਯੂਥ ਨੂੰ ਅੱਗੇ ਲੈ ਕੇ ਆਈ ਸਭਾ, ਉਹਦੇ ਵਾਸਤੇ ਵੀ ਪੂਰੀ ਰਾਜਪੂਤ ਸਭਾ ਦਾ ਧੰਨਵਾਦ ਕਰਨਾ ਜੀ। ਖਾਸ ਕਰਕੇ ਜਿਹਦੇ ਜੋ ਉੱਪਰ ਇਹਨਾਂ ਨੂੰ ਪਦਵੀ ਦਿੱਤੀ ਹੈ ਆਪਣੇ ਰਾਜਪੂਤ ਸਭਾ ਦੇ ਪ੍ਰਧਾਨ ਜੀ ਦੀ। ਤੋਂ ਸਾਡੀ ਦਿਲੋਂ ਆਸ ਹੈ ਇਹਨਾਂ ਅੱਗੇ ਕਿ ਜੋ ਵੀ ਸਾਡੇ ਇਲਾਕੇ ਦੇ ਵਿੱਚ ਜੋ ਵੀ ਸਮੱਸਿਆਵਾਂ ਜਿਹੜੀ ਯੂਥ ਦੀਆਂ ਵੀ ਹੈਗੀਆਂ ਨਾ, ਖਾਸ ਕਰਕੇ ਨਸ਼ਾ ਸੁਜਾਨਪੁਰ ਦੇ ਵਿੱਚ, ਤੋਂ ਉਹਦੇ ਪ੍ਰਤੀ ਇਹ ਹੋਰ ਵੀ ਅੱਗੇ ਮਤਲਬ ਕੰਮ ਕਰਨੇ। ਬਾਕੀ ਜਿਹੜੀ ਸਾਡੇ ਪਿੰਡ ਦੀ ਸਮੱਸਿਆ ਉਹ ਇਹਨਾਂ ਨੂੰ ਦੱਸੀਆਂ ਤੇ ਅੱਗੇ ਜੋ ਵੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਆਪਾਂ ਸਰਕਾਰ ਤੱਕ ਉਹਦਾ ਹੱਲ ਕਰਵਾਵਾਂਗੇ। ਬਹੁਤ ਧੰਨਵਾਦ।
ਪੰਚਾਇਤ ਮੈਂਬਰ ਛੋਟੇਪੁਰ ਕਿੰਗਰੀਆਂ ਤੋਂ। ਮੈਂ ਆਈ ਪੂਰੀ ਪੰਚਾਇਤ ਤੇ ਪ੍ਰਧਾਨ ਸਾਹਿਬ ਤੇ ਨਾਲ ਉਹਦੇ ਗੰਦਨਾ ਲਾੜੀ ਦੇ ਸਰਪੰਚ ਸਾਹਿਬ ਆਏ ਸਾਰੇ ਇਹਨਾਂ ਨੂੰ, ਭਾਜੀ ਨੂੰ ਉਹਦਾ ਬਣਾਉਣ ਤੇ, ਰਾਜਪੂਤ ਸਭਾ ਦੇ ਪ੍ਰਧਾਨ ਬਣਾਉਣ ਤੇ ਉਹਦੀ ਵਧਾਈ ਦਿੰਦੇ ਹਾਂ, ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਇਹਨਾਂ ਨੂੰ ਆਪਣੀ ਸਮੱਸਿਆ ਦੱਸੀਆਂ ਕਿ ਸਾਡੇ ਪਿੰਡ 'ਚ ਜਿਹੜੀ ਜਿਹੜੀ ਸਮੱਸਿਆ ਉਹਦਾ ਸਮਾਧਾਨ ਕੀਤਾ ਜਾਏ ਔਰ ਉਹਦੇ ਵੱਲ ਸਰਕਾਰ ਦਾ ਇਸ ਚੀਜ਼ ਦੇ ਵੱਲ ਧਿਆਨ ਕੇਂਦਰਿਤ ਕੀਤਾ ਜਾਏ ਤਾਂ ਕਿ ਸਾਡੇ ਵੱਲ ਸਾਡੀ ਵੀ ਜਿਹੜੀ ਸਮੱਸਿਆ ਉਹਦਾ ਕੋਈ ਹੱਲ ਹੋ ਸਕੇ।